ਕੀਤੀ ਹੈ, ਕਿਸ ਤਰ੍ਹਾਂ ਦਾ ਆਸ਼ਵਾਸਨ ਜਿਹੜਾ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਇਹਨਾਂ ਨੂੰ?
ਦੇਖੋ ਜੀ, ਪਰਸੋਂ ਬੇਮੌਸਮੀ ਬਰਸਾਤ ਹੋਈ, ਗੜੇ ਪਏ, ਬਹੁਤ ਜ਼ੋਰ ਦੀ ਹਨੇਰੀ ਚੱਲੀ ਔਰ ਬਾਵਰੋਲੇ ਜਿਹੜੇ ਆਮ ਤੌਰ ਤੇ ਦੇਖੇ ਨਹੀਂ ਜਾਂਦੇ, ਟਰਨੈਡੋ ਕਹਿ ਦਿੰਦੇ ਜਿਨ੍ਹਾਂ ਨੂੰ, ਉਹ ਵੀ ਆਏ। ਬਾਗਾਂ ਦੇ ਵਿੱਚ ਬੂਟਿਆਂ ਦੇ ਬੂਟੇ ਜਿਹੜੇ ਨੇ ਉਹ ਖਰਾਬ ਹੋ ਗਏ। ਲੋਕਾਂ ਦੇ ਘਰਾਂ ਦੀਆਂ ਛੱਤਾਂ ਵੀ ਫਾਜ਼ਿਲਕਾ ਵੱਲ, ਅਬੋਹਰ ਵੱਲ, ਮਲੋਟ ਵੱਲ ਘਰਾਂ ਦੀਆਂ ਛੱਤਾਂ ਉੱਡਣ ਦੀ ਵੀ ਖਬਰ ਹੈ। ਨਾਲ ਨਾਲ ਕਣਕ ਦੇ ਨੁਕਸਾਨ ਦੀ ਬਹੁਤ ਵੱਡੀ ਖਬਰ ਹੈ, ਖਾਸ ਤੌਰ ਤੇ ਮਲੋਟ ਏਰੀਆ, ਬਠਿੰਡਾ ਏਰੀਆ, ਤਲਵੰਡੀ ਸਾਬੋ, ਖਾਈ, ਪੱਤੋ ਹੀਰਾ ਸਿੰਘ, ਇਹ ਜਿਹੜਾ ਮੋਗੇ ਦਾ ਇਲਾਕਾ ਹੈ, ਨਿਹਾਲ ਸਿੰਘ ਵਾਲਾ ਦਾ ਇਲਾਕਾ ਹੈ। ਆਪਾਂ ਦੇਖ ਹੀ ਰਹੇ ਹਾਂ, ਤੁਸੀਂ ਆਪਣੇ ਕੈਮਰਾ ਰਾਹੀਂ ਦਿਖਾਈ ਸਕਦੇ ਹੋ ਕਿ ਪਾਣੀ ਹਜੇ ਵੀ ਖੜ੍ਹਾ ਹੈ, ਫਸਲ ਪੱਕੀ ਪਈ ਹੈ। ਹੁਣ ਕੋਈ ਚਾਂਸ ਨਹੀਂ ਕਿ ਇਹ ਫਸਲ ਜਿਹੜੀ ਹੈ ਇਹਨੂੰ ਆਪਾਂ ਖੜ੍ਹੀ ਕਰਕੇ ਕਣਕ ਦੀ ਫਸਲ ਨੂੰ ਆਪਾਂ ਕੋਈ ਇਹ 'ਚੋਂ ਕੁਛ ਕੱਢ ਲਾਂਗੇ, ਕਿਉਂਕਿ ਆਲਰੇਡੀ ਦਾਣੇ ਜਿਹੜੇ ਨੇ ਉਹ ਗੜਿਆਂ ਨਾਲ ਜਿਹੜੇ ਉਹ ਭੁਰ ਗਏ ਨੇ ਅਤੇ ਨਿਕਲ ਚੁੱਕੇ ਨੇ। ਸੋ ਪੰਜਾਬ ਸਰਕਾਰ ਵੱਲੋਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਕਿਸਾਨ ਦੇ ਨਾਲ ਖੜੀਏ, ਕਿਉਂਕਿ ਨਾ ਤਾਂ ਉਹਦਾ ਕਸੂਰ ਹੈ, ਇਹ ਤਾਂ ਕੁਦਰਤੀ ਮਾਰ ਹੈ। ਅਤੇ ਅਸੀਂ ਪੰਜਾਬ ਸਰਕਾਰ ਵੱਲੋਂ ਡੀਸੀ ਸਾਹਿਬ ਨੂੰ ਕਹਿ ਤਾ, ਪੰਜਾਬ ਦੇ ਸਾਰੇ ਡੀਸੀ ਡਿਪਟੀ ਕਮਿਸ਼ਨਰਾਂ ਨੂੰ ਕਹਿ ਤਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਨੂੰ ਸਪੈਸ਼ਲ ਗਰਦੌਰੀਆਂ ਕਰਕੇ ਦਿਓ। ਸਪੈਸ਼ਲ ਗਰਦੌਰੀ ਦਾ ਮਤਲਬ ਹੁੰਦਾ ਇਕੱਲੀ ਫਸਲ ਨਹੀਂ ਹੁੰਦੀ ਉਹ 'ਚ, ਉਹਦੇ 'ਚ ਕੋਈ ਕਿਸੇ ਦਾ ਡੰਗਰਾਂ ਵਾਲਾ ਬਾੜਾ ਢਹਿ ਗਿਆ, ਕਿਸੇ ਦਾ ਪਸ਼ੂ ਡੰਗਰ ਦਾ ਨੁਕਸਾਨ ਹੋ ਗਿਆ, ਕਿਸੇ ਦੀ ਛੱਤ ਢਹਿ ਗਈ, ਉਹ ਵੀ ਉਹਦੇ ਵਿੱਚ ਆ ਜਾਂਦੀ ਹੈ ਨੁਕਸਾਨ ਦੇ ਵਿੱਚ। ਬਹੁਤ ਸਾਰੇ ਗਰੀਬਾਂ ਦੇ ਕੱਚੇ ਘਰ ਨੇ, ਉਹ ਢਹਿ ਗਏ ਹੋਣਗੇ, ਤਾਂ ਅਸੀਂ ਸਪੈਸ਼ਲ ਗਰਦੌਰੀ ਉਹਦੇ ਵਿੱਚ ਵੀ ਅਸੀਂ ਮੰਨਦੇ ਹਾਂ। ਸੋ ਪੰਜਾਬ ਸਰਕਾਰ ਵੱਲੋਂ ਅਸੀਂ ਫੌਰੀ ਤੌਰ 'ਤੇ ਜਿਹੜਾ ਜਿਵੇਂ 33 ਤੋਂ 75% ਦਾ ਜਿਹੜਾ ਨੁਕਸਾਨ ਹੈ, ਯਾਨੀ ਕਿ ਤੀਜਾ ਹਿੱਸਾ ਤੋਂ ਲੈ ਕੇ 2/3 ਤੱਕ, 33% ਤੋਂ 75% ਤੱਕ ਦਾ ਜਿਹੜਾ ਨੁਕਸਾਨ ਹੈ ਅਤੇ 75 ਤੋਂ 100 ਤੱਕ ਦਾ ਜਿਹੜਾ ਨੁਕਸਾਨ ਹੈ, ਉਹਦਾ ਅਸੀਂ ਵੇਰਵਾ ਮੰਗਾ ਰਹੇ ਹਾਂ। ਅਤੇ ਅਸੀਂ 15,000 ਰੁਪਇਆ ਇੱਕ ਕਿੱਲੇ ਦਾ ਜਿਹੜਾ ਉਹ ਜਿਹੜੇ ਨੁਕਸਾਨੇ ਗਏ ਫਸਲਾਂ ਉਹਨਾਂ ਨੂੰ ਦੇਵਾਂਗੇ। ਜਿਹੜੇ 75% ਤੋਂ 100 ਤੱਕ ਨੁਕਸਾਨੇ ਗਏ, 15,000 ਰੁਪਇਆ ਇੱਕ ਏਕੜ ਦਾ ਅਸੀਂ ਕਿਸਾਨਾਂ ਦੇ ਖਾਤਿਆਂ 'ਚ ਪਾਵਾਂਗੇ। ਪਿਛਲੀ ਵਾਰ ਨਾਲੋਂ ਅਸੀਂ 25% ਵਧਾਇਆ। ਪਹਿਲਾਂ ਉਹ 11-12 ਹਜ਼ਾਰ ਅਨਾਉਂਸ ਹੀ ਕਰਦੇ ਸੀਗੇ, ਮਿਲਦਾ ਤਾਂ ਕਈ ਵਾਰੀ ਮਜ਼ਾਕ ਹੀ ਹੋ ਜਾਂਦੇ ਸੀਗੇ, ਜ਼ਖਮਾਂ 'ਤੇ ਨਮਕ ਵਾਲੀ ਗੱਲ ਕਿ 55 ਰੁਪਈਆਂ ਦਾ ਚੈੱਕ ਵੀ ਆ ਜਾਂਦਾ ਸੀ, 62 ਰੁਪਈਆਂ ਦਾ ਚੈੱਕ ਵੀ ਆ ਜਾਂਦਾ ਸੀ, ਮੁਆਵਜ਼ੇ ਦੇ ਨਾਂ 'ਤੇ ਮਜ਼ਾਕ ਹੁੰਦੇ ਸੀ। ਸੋ ਅਸੀਂ ਜਿਹੜੇ ਹੁਣ ਇਸ ਵਾਰ ਅਸੀਂ 15,000 ਰੁਪਈਆ ਜਿਨ੍ਹਾਂ ਦੀ 75% ਤੋਂ 100% ਤੱਕ ਕਣਕ ਦਾ ਨੁਕਸਾਨ ਹੋਇਆ, ਚਾਰੇ ਦਾ ਨੁਕਸਾਨ ਹੋਇਆ ਜਾਂ ਫਸਲ ਦਾ ਨੁਕਸਾਨ ਹੋਇਆ, ਉਹ ਦੇਵਾਂਗੇ। 33 ਤੋਂ 75 ਤੱਕ ਪਹਿਲਾਂ 5400 ਕਹਿੰਦੇ ਸੀ, ਅਸੀਂ 6750 ਰੁਪਏ, 25% ਉਹ 'ਚ ਵੀ ਵਾਧਾ ਕਰਤਾ, ਯਾਨੀ ਕਿ ਚੌਥਾ ਹਿੱਸਾ ਅਸੀਂ ਰਕਮ ਵਧਾਤੀ। ਅਤੇ ਸਭ ਤੋਂ ਜਿਹੜੀ ਇਹਦੇ ਵਿੱਚ ਰਾਹਤ ਵਾਲੀ ਗੱਲ ਇਹ ਹੈ ਕਿ ਇਹ ਪੈਸੇ ਮਿਲਣਗੇ ਔਰ ਮਿਲਣਗੇ ਵੀ ਅਸਲੀ ਜਿਹੜੇ ਜਿੱਥੇ ਨੁਕਸਾਨ ਹੋਇਆ। ਨਹੀਂ ਤਾਂ ਕੀ ਹੁੰਦਾ, ਸਾਡੇ ਕੋਲ ਪਹਿਲਾਂ ਰਿਪੋਰਟਾਂ ਆਉਂਦੀਆਂ ਸੀ ਕਿ ਜਿਹੜੇ ਰਸੂਖਦਾਰ ਬੰਦੇ ਨੇ, ਜਿਨ੍ਹਾਂ ਦੀ ਚੱਲਦੀ ਹੈ ਕਿਤੇ ਸਰਕਾਰੀ ਦੁਆਰੇ, ਉਹ ਆਪਦੀਆਂ ਜ਼ਮੀਨਾਂ ਲਿਖਾ ਜਾਂਦੇ ਸੀਗੇ ਕਿ ਬਾਅਦ 'ਚ ਲਿਖ ਦਿਓ, ਬਾਅਦ 'ਚ ਹਿਸਾਬ ਕਿਤਾਬ ਕਰ ਲਾਂਗੇ। ਉਹ ਕੰਮ ਨਹੀਂ ਅਸੀਂ ਹੋਣ ਦੇਣਾ। ਇਹਦੇ ਵਿੱਚ ਇਹ ਹੈ ਕੁਦਰਤ ਦੀ ਮਾਰ ਹੈ, ਚਲੋ ਕੋਈ ਨਹੀਂ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਇੱਕ ਵੀ ਪੈਸਾ ਅਸੀਂ ਜਿਹੜਾ ਕਿਸੇ ਗਰੀਬ ਦਾ ਕਿਸੇ ਹੋਰ ਨੂੰ ਦੇ ਦਈਏ ਤਾਂ ਇਹ ਮੇਰੇ ਖਿਆਲ 'ਚ ਗਲਤ ਹੋਊਗਾ। ਅਤੇ ਇਸ ਕਰਕੇ ਅਸੀਂ MLA ਸਾਹਿਬਾਨ ਨੂੰ ਵੀ, ਮੇਰੇ ਜਿੰਨੇ ਵੀ MLA ਸਾਹਿਬ, MLA Nihal Singh ਵਾਲਾ, MLA Dharamkot, MLA Moga ਤੋਂ ਆਏ ਨੇ, ਜਿੰਨੇ ਵੀ ਸਾਡੇ MLA ਸਾਹਿਬਾਨ ਨੇ ਜਾਂ ਪ੍ਰਸ਼ਾਸਨ ਹੈ, ਉਹਨਾਂ ਨੂੰ ਮੈਂ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਪੈਸੇ ਉਸੇ ਨੂੰ ਮਿਲਣ ਜਿਨ੍ਹਾਂ ਦਾ ਨੁਕਸਾਨ ਹੋਇਆ। ਆਮ ਤੌਰ 'ਤੇ ਬਹੁਤ ਸਾਰੇ ਪਿੰਡਾਂ 'ਚ ਰੌਲਾ ਪੈ ਜਾਂਦਾ ਕਿ ਠੇਕੇ 'ਤੇ ਦਿੱਤੀ ਹੋਈ ਜ਼ਮੀਨ ਸੀ, ਸਰਕਾਰ ਨੇ ਜਿਹੜਾ ਉਹ ਰਜਿਸਟਰੀਆਂ ਦੇਖ ਕੇ ਮੁਆਵਜ਼ਾ ਦਿੱਤਾ, ਪਰ ਉਹਨੇ ਠੇਕੇ ਦਿੱਤੀ ਹੋਈ ਜ਼ਮੀਨ ਸੀ, ਉਹਨੇ ਠੇਕੇ ਦੇ ਵੀ ਪੈਸੇ ਲੈ ਲਏ। ਸਾਰੇ ਨਹੀਂ ਹੈਗੇ, ਮੈਂ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਕਹਿੰਦਾ, ਬਹੁਤ ਸਾਰੇ ਚੰਗੇ ਵੀ ਨੇ ਜਿਹੜੇ ਦੇ ਦਿੰਦੇ ਆ ਉਹਨੂੰ ਕਿ ਯਾਰ ਤੇਰਾ ਨੁਕਸਾਨ ਹੋ ਗਿਆ, ਤੂੰ ਸਰਕਾਰ ਵਾਲੇ ਪੈਸੇ ਜਿਹੜੇ ਨੇ ਉਹ ਮੇਰੇ ਲੈ ਲਾ। ਸੋ ਇਹ ਵੀ ਮੇਕ ਸ਼ੋਰ ਕਰਾਂਗੇ ਅਸੀਂ ਕਿ ਕਾਸ਼ਤਕਾਰ ਨੂੰ ਹੀ ਪੈਸੇ ਮਿਲਣ। ਅਤੇ 15,000 ਰੁਪਈਆ ਪਰ ਏਕੜ ਦਾ ਅਸੀਂ ਅੱਜ ਅਨਾਉਂਸ ਕਰਕੇ ਜਾਂਦੇ ਹਾਂ। ਹਫ਼ਤੇ ਦੇ ਵਿੱਚ ਵਿੱਚ ਇਹ ਸਾਰੀ ਰਿਪੋਰਟ ਜਿਹੜੀ ਸਾਡੇ ਕੋਲ ਆ ਜਾਊਗੀ, ਤਾਂ ਇਹਨਾਂ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ 100, ਹਾਂਜੀ ਹਾਂਜੀ ਹਾਂਜੀ, 33 ਤੋਂ 75 ਤੱਕ ਦਾ 6750 ਰੁਪਈਏ, 25%।
ਸਰ, 15,000 75% ਤੋਂ 100% ਜਿਹਨੂੰ ਨੁਕਸਾਨੀ ਗਈ ਹੈ ਸਰ, ਜਿਹੜੀ ਉਸ ਤੋਂ ਘੱਟ ਹੈ ਜੀ ਉਹਦਾ? ਸਰ, ਜਿਹੜੇ ਡੰਗਰਾਂ ਦਾ ਤੁਸੀਂ ਕਹਿ ਰਹੇ ਸੀਗੇ ਉਹਨਾਂ ਨੂੰ?
ਉਹ ਦੇਖੋ, ਜੇ ਘਰ ਕਿਸੇ ਦਾ ਢਹਿ ਗਿਆ ਤਾਂ ਇੱਕ 95,000 ਤੋਂ ਉੱਪਰ ਪੈਸਾ ਜਿਹੜਾ ਉਹ ਘਰ ਪਾਉਣ ਤੱਕ, ਜੇ ਕਿਸੇ ਦਾ ਘਰ ਢਹਿ ਗਿਆ, ਗਰੀਬ ਦਾ ਕੱਚਾ ਕੋਠਾ ਢਹਿ ਗਿਆ, ਤੇ ਉਹਦੇ ਵਿੱਚ ਵੀ ਅਸੀਂ ਉਹਨਾਂ ਦਾ ਜਿਹੜਾ ਮੁੜ ਵਸੇਬਾ ਕਰਾਂਗੇ। ਤੇ ਉਦੋਂ ਪਹਿਲਾਂ ਜਿੰਨੇ ਚਿਰ ਘਰ ਨਹੀਂ ਪੈਂਦਾ, ਉਹਨਾਂ ਨੂੰ ਕੋਈ ਨਾ ਕੋਈ ਅਲਟਰਨੇਟਿਵ ਉਹਨਾਂ ਦਾ ਕੋਈ ਬਣਾ ਕੇ
ਮੁੱਖ ਮੰਤਰੀ ਸਾਹਿਬ, ਪਹਿਲੀ ਵਾਰ ਵੇਖਿਆ ਕਿ ਮੁੱਖ ਮੰਤਰੀ ਖੁਦ ਆ ਕੇ ਜਿਹੜਾ ਫੀਲਡ 'ਚ ਬੈਠੇ ਆ। ਪਹਿਲਾਂ ਹੈਲੀਕਾਪਟਰ ਤੋਂ ਜਿਹੜੇ ਆ ਜਾਇਜ਼ਾ ਲੈ ਕੇ ਚਲੇ ਜਾਂਦੇ ਸੀ।
ਤਾਈਓ ਫਿਰ ਪਹਿਲਾਂ ਵਾਲੇ ਨੇ ਕਹਿ ਸਕਦੇ ਹਾਂ ਕਿ ਉਹ ਨਹੀਂ ਆਉਂਦੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਖੇਤਾਂ ਦਾ, ਉਹ ਕਦੇ ਇੱਧਰ ਆਏ ਨਹੀਂ ਹੈਗੇ, ਉਹ ਤਾਂ ਬਸ ਉੱਪਰੋਂ ਜਿਹੜਾ ਹਾਏ ਬਾਏ ਕਹਿ ਕੇ ਲੰਘ ਜਾਂਦੇ ਸੀ। ਅਸੀਂ ਖੇਤਾਂ ਦੇ ਪੁੱਤ ਹਾਂ ਜੀ, ਅਸੀਂ ਖੇਤਾਂ 'ਚੋਂ ਨਿਕਲੇ ਹੋਏ ਹਾਂ, ਸਾਨੂੰ ਇਸ ਗੱਲ ਦਾ ਪਤਾ ਹੈ ਕਿ ਇਸ ਕਿਸਾਨ ਦਾ ਕੀ ਹਾਲ ਹੋਊਗਾ। ਘਰੇ ਰੋਟੀ ਨਹੀਂ ਪੱਕਦੀ ਜੀ ਜਿੱਦਾਂ ਬੇਮੌਸਮੀ ਬਰਸਾਤ ਹੋ ਜੇ। ਸਾਡੀ ਆਪਣਾ ਝੋਨਾ, ਸਾਡੀ ਆਪਣੀ ਕਣਕ ਮਰਦੀ ਰਹੀ ਹੈ, ਢਾਬਾਂ 'ਚ ਸੀਗੀ। ਢਾਬਾਂ ਦਾ ਮਤਲਬ ਹੋ ਗਿਆ ਜਿੱਥੇ ਪਾਣੀ ਖੜ੍ਹਦਾ ਹੋਵੇ, ਨੀਵਾਂ ਸੀ। ਸੋ ਜਦੋਂ ਬੇਮੌਸਮੀ ਬਰਸਾਤ ਹੋ ਜਾਂਦੀ ਸੀ ਤਾਂ ਸਾਡੇ ਘਰ ਵੀ ਰੋਟੀ ਨਹੀਂ ਪੱਕਦੀ ਹੁੰਦੀ ਸੀ। ਸੋ ਦਰਦ ਜਿਹੜਾ ਉਹੀ ਜਾਣ ਸਕਦਾ ਜਿਹਦੇ ਪਿੰਡੇ 'ਤੇ ਜਿਹਨੇ ਹੰਢਾਈ ਹੋਵੇ। ਸੋ ਮੈਂ ਹੌਸਲਾ ਵੀ ਦਿੰਦਾ, ਕੁਦਰਤੀ ਮਾਰ ਹੈ, ਕੋਈ ਗੱਲ ਨਹੀਂ, ਪਰ ਸਰਕਾਰਾਂ ਦਾ ਫਰਜ਼ ਬਣਦਾ ਕਿ ਨਾਲ ਖੜ੍ਹਨ। ਬਹੁਤ ਸਾਰਾ ਕੁਦਰਤੀ ਆਫਤਾਂ ਦਾ ਫੰਡ ਹੁੰਦਾ ਜੀ, ਸਰਕਾਰਾਂ ਕੋਲੇ ਕੋਈ ਪੈਸੇ ਦੀ ਘਾਟ ਨਹੀਂ ਹੈਗੀ। ਸੋ ਅਸੀਂ ਕਿਸਾਨ ਨੂੰ ਅਤੇ ਮਜ਼ਦੂਰ ਨੂੰ, ਦੇਖੋ ਮਜ਼ਦੂਰ ਵੀ ਜਿਹੜੇ ਨੇ ਉਹ ਇਹਦੇ 'ਚ ਨੁਕਸਾਨ ਨਹੀਂ ਗਏ ਨਾ, ਜੇ ਉਹਨਾਂ ਦੀ ਕਣਕ ਨਹੀਂ ਮਰੀ, ਪਰ ਇਸ ਕਣਕ ਨੂੰ ਵੱਢਣ ਵੇਲੇ, ਇਸ ਕਣਕ ਨੂੰ ਜਦੋਂ ਇੱਥੇ ਕੰਬਾਈਨ ਚੱਲਣੀ ਸੀ, ਇੱਥੇ ਰੀਪਰ ਚੱਲਣੇ ਸੀ ਜਾਂ ਇੱਥੇ ਤੂੜੀ ਬਣਾਉਣ ਵਾਲੀ ਮਸ਼ੀਨ ਚੱਲਣੀ ਸੀ, ਉਦੋਂ ਜਿਹੜੇ ਮਜ਼ਦੂਰਾਂ ਨੇ ਆਪਦੀ ਮਜ਼ਦੂਰੀ ਕਰਕੇ ਆਪਦੀ ਕਬੀਲਦਾਰੀ ਚਲਾਉਣੀ ਸੀ, ਉਹ ਵੀ ਤਾਂ ਮਾਰੀ ਗਈ ਨਾ।
ਤਾਂ ਅਸੀਂ ਉਹਨਾਂ ਨੂੰ ਵੀ ਜਿਹੜਾ ਉਹ ਕੰਪਨਸੇਟ ਕਰਾਂਗੇ।
ਉਹਨਾਂ ਨੂੰ ਡਿਫਰੈਂਸ਼ੀਏਟ ਕਿਵੇਂ ਕਰੋਗੇ ਸਰ, ਕਿਵੇਂ ਉਹਨਾਂ?
ਉਹ 10% ਹੁੰਦਾ ਜੀ, 10% ਹੁੰਦਾ।
ਅੱਛਾ ਜੀ। ਸਰ, ਗਿਰਦਾਵਰੀਆਂ ਬਹੁਤ ਲੇਟ ਹੁੰਦੀਆਂ ਅਕਸਰ ਦੇਖਿਆ।
ਮੈਂ ਹਫਤੇ ਦੇ ਵਿੱਚ ਕਿਹਾ ਜੀ, ਪਹਿਲਾਂ ਵਾਲੀਆਂ ਗਿਰਦਾਵਰੀਆਂ ਲੇਟ ਹੁੰਦੀਆਂ ਸੀ, ਹੁਣ ਨਹੀਂ, ਹੁਣ ਹਫਤੇ ਦੇ ਵਿੱਚ ਵੀ ਸਾਡੇ ਕੋਲ ਗਿਰਦਾਵਰੀਆਂ ਪਹੁੰਚਣਗੀਆਂ।
ਹਾਂਜੀ
ਔਰ ਮੈਂ ਪਿੰਡ ਦੇ ਲੋਕਾਂ ਨੂੰ ਔਰ ਜਿੱਥੇ ਵੀ ਗਿਰਦਾਵਰੀ ਹੋਊਗੀ, ਮੈਂ ਤੁਹਾਡੇ ਜ਼ਰੀਏ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਖਾਸ ਤੌਰ ਤੇ ਕਿ ਉਹ 'ਚ ਸਹਿਯੋਗ ਦਿਓ ਕਿ ਪਟਵਾਰੀ ਜਾਂ ਤਹਿਸੀਲਦਾਰ ਆਉਂਦੇ ਆ ਤੁਹਾਡੇ ਕੋਲੇ ਤਾਂ ਸੱਚ ਦੱਸ ਦਿਓ ਕਿ ਆਹ ਇੰਨੀ ਹੈ ਜੀ, ਆਹ ਇੰਨਾ ਦੀ ਹੈ, ਆਹ ਇੰਨੀ ਮਾਰੀ ਗਈ, ਆਹ ਇੰਨੀ। ਨਹੀਂ ਤਾਂ ਕੀ ਆ, ਕਹਿੰਦੇ ਮੇਰੇ ਵਾਲੀ 20% ਨੂੰ ਵੀ 100 ਲਿਖਦੇ ਯਾਰ, ਬਾਅਦ 'ਚ ਹਿਸਾਬ ਕਿਤਾਬ ਕਰ ਲਾਂਗੇ। ਉਹ ਇੱਦਾਂ ਫਿਰ ਕਿਸੇ ਨਾ ਕਿਸੇ ਦਾ ਨੁਕਸਾਨ ਹੋ ਜਾਂਦਾ ਫਿਰ ਕਿਤੇ ਗਿਆ ਕੇ। ਸੋ ਜੇ ਸਰਕਾਰ ਸੱਚੇ ਦਿਲੋਂ ਤੁਹਾਡੇ ਨਾਲ ਹੈ ਤਾਂ ਤੁਸੀਂ ਵੀ ਸਹਿਯੋਗ ਦਿਓ।
ਸਰ, ਲਾਸਟ ਕੁਐਸਚਨ ਜੀ, ਜਗਬੀਰ ਸਿੰਘ ਬਰਾੜ ਅੱਜ ਸ਼ਾਮਲ ਹੋਏ ਆਮ ਆਦਮੀ ਪਾਰਟੀ ਜਲੰਧਰ ਜਿਮਨੀ ਤੋਂ ਪਹਿਲਾਂ ਸਰ।
ਚਲੋ, ਆਮ ਆਦਮੀ ਪਾਰਟੀ ਹੈ, ਇਹ 'ਚ ਬਹੁਤ ਸਾਰੇ ਲੋਕਾਂ ਨੇ ਹਜੇ ਸ਼ਾਮਲ ਹੋਣਾ ਹੈ, ਕਿਉਂਕਿ ਅਸੀਂ ਚੰਗੇ ਲੋਕਾਂ ਨੂੰ ਜਿਹੜਾ ਉਹ ਦਰਵਾਜ਼ੇ ਬੰਦ ਨਹੀਂ ਕਰ ਰਹੇ। ਔਰ ਪੰਜਾਬ ਦੇਸ਼ ਦੀ ਉਮੀਦਾਂ ਦੀ ਪਾਰਟੀ ਹੈ, ਦੇਸ਼ 'ਚ, ਪੂਰੇ ਦੇਸ਼ 'ਚ ਉਮੀਦਾਂ ਨੇ, ਆਸਾਂ ਨੇ ਸਾਰਿਆਂ ਨੂੰ, ਕਿਉਂਕਿ ਅਸੀਂ ਨਾਨ ਪੋਲੀਟੀਕਲ ਬੈਕਗਰਾਉਂਡ 'ਚੋਂ ਆਏ ਹੋਏ ਬੰਦੇ ਹਾਂ। ਅਸੀਂ ਕੋਈ ਇੱਦਾਂ ਦਾ ਕੋਈ ਤਿਕੜਮਬਾਜ਼ੀਆਂ ਜਾਂ ਲੱਤਾਂ ਖਿੱਚਣ ਵਾਲਾ ਕੰਮ ਨਹੀਂ ਕਰਦੇ। ਅਸੀਂ ਤਾਂ ਸਕੂਲਾਂ ਦੀ ਗੱਲ ਕਰਦੇ ਹਾਂ, ਅਸੀਂ ਹਸਪਤਾਲਾਂ ਦੀ ਗੱਲ ਕਰਦੇ ਹਾਂ, ਅਸੀਂ ਮੁਫਤ ਬਿਜਲੀ ਦੀ ਗੱਲ ਕਰਦੇ ਹਾਂ, ਅਸੀਂ ਸੜਕਾਂ ਦੀ ਗੱਲ ਕਰਦੇ ਹਾਂ, ਅਸੀਂ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਦੀ ਗੱਲ ਕਰ ਰਹੇ ਹਾਂ, ਅਸੀਂ ਨਹਿਰਾਂ 'ਚ ਪਾਣੀ ਦੀ ਗੱਲ ਕਰ ਰਹੇ ਹਾਂ। ਤੁਹਾਡੇ ਵਾਲੇ ਇਲਾਕੇ ਦੇ ਵਿੱਚ ਵੀ ਹੋਊਗਾ ਕਿ ਪਹਿਲੀ ਵਾਰ ਹੋਊਗਾ ਜੀ, ਫਾਜ਼ਿਲਕਾ ਤੇ ਮਲੋਟ, ਇਹ ਆਪਣੇ ਪਿੰਡ ਅਰਨੀ ਵਾਲਾ, ਪੰਨੀ ਵਾਲਾ, ਇੱਦੋਂ ਅੱਗੇ ਤੁਸੀਂ ਲੈ ਜਾਓ ਵੀ ਜਲਾਲਾਬਾਦ ਵਾਲੇ ਪਾਸੇ ਜਿਹੜਾ ਨਰਮਾ ਬੈਲਟ ਹੈ, ਪਹਿਲੀ ਵਾਰ ਜ਼ਿੰਦਗੀ 'ਚ ਹੋਊਗਾ। ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਆਏ ਨੇ, ਕਹਿੰਦੇ ਘਿਓ ਦੇ ਦੀਵੇ ਬਾਲਾਂਗੇ ਜੀ, ਘਿਓ ਦੇ ਦੀਵੇ। ਮੈਂ ਕਿਹਾ ਕਿਹੜੀ ਗੱਲ ਤੇ? ਪਹਿਲੀ ਵਾਰ ਹੋਊਗਾ ਕਿ 1 ਅਪ੍ਰੈਲ ਨੂੰ ਉਹਨਾਂ ਦੇ ਨਹਿਰਾਂ 'ਚ ਪਾਣੀ ਆਊਗਾ ਜੀ, ਔਰ ਉਹਨੂੰ 1 ਅਪ੍ਰੈਲ ਨੂੰ ਆਊਗਾ ਜੀ, ਕਿਉਂਕਿ ਪਹਿਲਾਂ ਇਦੋਂ ਪਹਿਲਾਂ ਨਾ ਜਿਹੜਾ ਪੰਜਾਬ ਸੀ ਉਹ ਬਾਦਲ ਕੇ ਘਰ ਤੱਕ ਹੀ ਸੀ ਬਸ, ਉਦੋਂ ਅੱਗੇ ਪੰਜਾਬ ਹੀ ਨਹੀਂ ਸਮਝਦੇ ਸੀ, ਨਹਿਰਾਂ ਉੱਥੇ ਤੱਕ ਹੀ ਜਾ ਕੇ ਮੁੱਕ ਜਾਂਦੀਆਂ ਸੀ। ਤੁਸੀਂ ਜਾ ਕੇ ਦੇਖਿਆ ਉਹ ਵੱਡੇ ਵੱਡੇ ਉਹਨਾਂ ਦੇ ਤਲਾਬ ਬਣੇ ਹੋਏ ਨੇ ਜਿੱਥੇ ਨਹਿਰ ਮੁੱਕਦੀ ਹੈ। ਮੈਂ ਤਾਂ ਪਹਿਲਾਂ ਪਰਮਾਤਮਾ ਨੇ ਮੈਨੂੰ ਉਹਨਾਂ ਦੇ ਘਰੇ ਭੇਜਿਆ ਸੀ ਇੱਕ ਵਾਰੀ, ਅਪ੍ਰੈਂਟਿਸਸ਼ਿਪ ਮੈਂ ਕੀਤੀ ਹੋਈ ਹੈ ਉੱਥੋਂ। ਸੋ ਉਹਨਾਂ ਨੂੰ ਅੱਗੇ ਪੰਜਾਬ ਹੀ ਨਹੀਂ ਨਜ਼ਰ ਆਉਂਦਾ ਸੀ, ਇਸੇ ਕਰਕੇ ਮਤਲਬ ਉਹਨਾਂ ਨੂੰ ਐਂ ਲੱਗਦਾ ਸੀ ਅਸੀਂ ਹੋਈ ਹਾਂ ਬਸ ਖੇਤੀ ਕਰਨ ਵਾਲੇ। ਆਹ ਜਿਹੜੇ 4 ਕਿੱਲੇ 5 ਕਿੱਲਿਆਂ ਵਾਲਾ ਜਿਹੜਾ ਜ਼ਿਮੀਂਦਾਰ ਹੈ, ਜੇ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਇਹ ਜਿਹੜਾ ਜ਼ਿਮੀਂਦਾਰ ਹੈ 4 ਕਿੱਲਿਆਂ ਵਾਲਾ, 5 ਕਿੱਲਿਆਂ ਵਾਲਾ, 90% ਤੋਂ ਉੱਪਰ ਹੈ, ਜੇ ਇਹਨੂੰ ਕੋਈ ਹੋਰ ਇਨਕਮ ਖੇਤੀ ਤੋਂ ਇਲਾਵਾ ਕੋਈ ਮਹੀਨਾ ਵਾਈਜ਼ ਜਾਂ ਕੋਈ ਪਰ ਡੇ ਵਾਲੀ ਇਨਕਮ ਹੋ ਜੇ ਨਾ, ਤਾਂ ਫਿਰ ਇਹ ਇਕੱਲੀ ਖੇਤੀ 'ਤੇ ਡਿਪੈਂਡੈਂਟ ਨਾ ਰਵੇ। ਅੱਧੇ ਘੰਟੇ ਦੇ ਬੇਮੌਸਮੇ ਗੜੇ ਸਾਰੀ ਕਬੀਲਦਾਰੀ ਲੀਹ ਚੋਂ ਲਾਹ ਕੇ ਧਰ ਦਿੰਦੇ ਨੇ ਜੀ। ਹੁਣ ਕਿਸੇ ਨੇ ਕੁੜੀ ਦਾ ਵਿਆਹ ਬਾਰੇ ਸੋਚਿਆ ਹੋਣਾ, ਕਿਸੇ ਨੇ ਹੋਰ ਪੜ੍ਹਾਈ ਬਾਰੇ, ਬੱਚਿਆਂ ਦੀ ਫੀਸਾਂ ਬਾਰੇ ਸੋਚਿਆ ਹੋਣਾ, ਆਹ ਸੋਚਿਆ। ਫਿਰ ਹੁਣ ਉਹ ਇੱਥੋਂ ਕੀ ਹੋਊਗਾ? ਉਹ ਡਿਪਰੈਸ਼ਨ 'ਚ ਹੋਊਗਾ, ਡਿਪਰੈਸ਼ਨ 'ਚ ਹੋਊਗਾ, ਉਹ ਚੱਕੂਗਾ ਰੱਸਾ, ਚੱਕੂਗਾ ਅਤੇ ਫਾਹਾ ਲਊਗਾ ਜਾਂ ਸਪਰੇਅ ਪੀਊਗਾ। ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਜ਼ਰੀਏ ਕਿ ਇਹ ਹੱਲ ਨਹੀਂ ਹੈਗਾ ਖੁਦਕੁਸ਼ੀ ਕੋਈ। ਅਸੀਂ ਤੁਹਾਡੇ ਨਾਲ ਖੜਾਂਗੇ। ਤੁਸੀਂ ਸਾਨੂੰ ਜਿੰਨਾ ਸਾਨੂੰ ਵਧਾਉਣਾ ਵੀ ਪਿਆ ਕਿ ਕਬੀਲਦਾਰੀ ਇਹਦੇ ਨਾਲ ਨਹੀਂ ਚੱਲਦੀ ਜਾਂ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਅਸੀਂ ਵਧਾ ਲਾਂਗੇ, ਪਰ ਅਸੀਂ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣਾ। ਅਸੀਂ ਮਜ਼ਦੂਰ ਨੂੰ ਵੀ ਉਹਦਾ ਚੁੱਲ੍ਹਾ ਵੀ ਜਿਹੜਾ ਠੰਡਾ ਨਹੀਂ ਹੋਣ ਦੇਣਾ। ਅਸੀਂ ਦੁਕਾਨਦਾਰ ਦੀ ਦੁਕਾਨਦਾਰੀ ਕਿਉਂ ਮਰਨ ਨਹੀਂ ਦੇਣੀ, ਕਿਉਂਕਿ ਦੇਖੋ ਇਹ ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ।
ਜੇ ਆਹ ਫਸਲ ਮਰ ਗਈ, ਲੋਕਾਂ ਦੀ ਜੇਬ 'ਚ ਪੈਸਾ ਨਹੀਂ ਆਇਆ, ਤਾਂ ਜਿਹੜੇ ਆਲੇ ਦੁਆਲੇ ਵਾਲੇ ਬਾਜ਼ਾਰ ਨੇ ਉਹ ਵੀ ਮਾਰੇ ਜਾਣਗੇ ਜੀ, ਕਿਉਂਕਿ ਜਦੋਂ ਪੈਸੇ ਹੀ ਨਹੀਂ ਬਾਜ਼ਾਰ ਕੀ ਕਰਨ ਜਾਊਗਾ ਅਗਲਾ। ਸੋ ਇਹ ਸਾਰਾ ਕੁਝ ਜੁੜਿਆ ਹੋਇਆ ਸਾਡੇ ਨਾਲ। ਸੋ ਇਸ ਕਰਕੇ ਮੈਂ ਕਹਿਣਾ ਕਿ ਅਸੀਂ ਪੰਜਾਬ ਸਰਕਾਰ ਵੱਲੋਂ ਜਿੰਨਾ ਹੋ ਸਕਦਾ ਅਸੀਂ ਉਹਨਾਂ ਹੈਲਪ ਕਰਾਂਗੇ ਤੇ ਨਾਲ ਦੀ ਨਾਲ ਸਕੂਲਾਂ ਰਾਹੀਂ ਇਹਨਾਂ ਨੂੰ ਬੱਚੇ ਪੜ੍ਹਾਵਾਂਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਖੇਤੀ ਦੇ ਬਾਰੇ ਅਸੀਂ ਫਸਲਾਂ ਦਾ ਜਿਹੜਾ ਝੋਨੇ ਦਾ ਬਦਲਾਅ ਕੋਈ ਉਹ ਵੀ ਅਸੀਂ ਦੇਖ ਰਹੇ ਹਾਂ ਔਰ ਜਿਹੜੇ 4-5 ਹੋਰ ਫਸਲਾਂ ਜਿਹੜੀਆਂ ਨੇ ਉਹਨਾਂ ਤੇ MSP ਤੇ ਅਸੀਂ ਜਿਹੜਾ ਉਹ ਜਿਹੜਾ ਲਿਖਤ ਪੜਤ ਕਰ ਰਹੇ ਹਾਂ। ਝੋਨਾ ਘੱਟ ਤੋਂ ਘੱਟ ਹੋਵੇ, ਝੋਨਾ ਰਕਬੇ 'ਚ ਘੱਟ ਤੋਂ ਘੱਟ ਹੋਵੇ ਤਾਂ ਪਾਣੀ ਵੀ ਬਚੂਗਾ, ਬਿਜਲੀ ਬਚੂਗੀ। ਝੋਨੇ ਦੀ ਥਾਂ ਤੇ ਕੋਈ ਇਹੋ ਜਿਹੀ ਫਸਲ ਲਾਈਏ ਜਿਹੜੀ ਉਹਨੂੰ ਝੋਨੇ ਜਿੰਨੀ ਫਾਇਦਾ ਦਿੰਦੀ ਹੋਵੇ, ਇਹ ਸ਼ਰਤ ਹੈ।
ਸਰ, ਮਾਮਲੇ ਦਾ ਹੈ ਕੋਈ ਮਾਮਲੇ ਤੇ ਪੈਲੀ ਜਿਹਦੇ ਕੋਈ
ਸਰ।
ਹੈ ਜੀ,
ਮਾਮਲੇ ਤੇ ਪੈਲੀ ਕਰ ਰਿਹਾ ਬੰਦਾ, ਤੇ ਉਹਦੇ ਬਾਰੇ ਕੁਛ ਹੈ ਜਿਹੜੇ ਹੁਣ ਮਰ ਗਏ 10 ਕਿੱਲੇ ਸਾਡੇ?
ਹਾਂਜੀ, ਨਹੀਂ, ਉਹ ਦੇ ਦੇਵਾਂਗੇ ਸਾਰਾ ਜਿੰਨੇ ਵੀ ਨੁਕਸਾਨ ਹੋਇਆ ਸਾਰਾ। ਅਸੀਂ ਕੋਈ ਇਹ ਨਹੀਂ ਦੇਖਣਾ ਕਿ ਆਹ ਫਲਾਨੀ ਦੀ ਸੀ, ਆਹ ਫਲਾਨੀ ਦੀ ਸੀ, ਜਿਹਦਾ ਨੁਕਸਾਨ ਹੋਇਆ ਉਹ ਮਿਲੂਗਾ ਜੀ। ਅਸੀਂ ਐ ਕੋਈ ਉਹ ਨਹੀਂ ਕਰਦੇ ਪੱਖਪਾਤ, ਠੀਕ ਹੈ ਨਾ?
ਸਰ, ਫਸਲ ਦੇ ਜਿਹੜਾ ਬੀਮਾ ਹੁੰਦਾ ਸਰ, ਉਹਦੇ ਬਾਰੇ ਕੋਈ ਸਰਕਾਰ ਨੇ ਸੋਚਿਆ ਸਰ?
ਹਾਂਜੀ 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 ਹਾਂਜੀ, ਇਸ ਵਾਰ ਅਸੀਂ ਜਿਹੜਾ ਕ੍ਰੌਪ ਇੰਸ਼ੋਰੈਂਸ ਲੈ ਕੇ ਆ ਰਹੇ ਹਾਂ ਤਾਂ ਕਿ ਉਹਨੂੰ ਵੀ ਥੋੜ੍ਹਾ ਜਿਹਾ ਸ਼ੋਰਟੀ ਰਹੇ ਕਿ ਜੇ ਫਸਲ ਨੁਕਸਾਨੀ ਜਾਂਦੀ ਹੈ ਤਾਂ ਮੈਨੂੰ ਬੀਮਾ ਮਿਲੇ। ਇਹ ਤੋਂ ਪਹਿਲਾਂ ਬੀਮਾ ਦੀ ਕੋਸ਼ਿਸ਼ ਕੀਤੀ ਗਈ ਸੀ ਦੇਸ਼ ਲੈਵਲ 'ਤੇ, ਪਰ ਉਹ ਕਾਮਯਾਬ ਨਹੀਂ ਹੋਇਆ। ਸਿਰਫ ਪੈਸੇ ਲੈ ਲਏ ਗਏ, ਬੈਂਕਾਂ 'ਚੋਂ ਕੱਟ ਲਏ ਗਏ ਬਿਨਾਂ ਪੁੱਛੇ ਕਿਸਾਨਾਂ ਨੂੰ ਉਹਨਾਂ ਦੇ ਖਾਤਿਆਂ 'ਚੋਂ, ਪਰ ਬੀਮਾ ਮਿਲਣ ਵੇਲੇ ਲੈਣ ਵੇਲੇ ਕੋਈ ਨਹੀਂ ਇੱਥੇ ਸਾਹਮਣੇ ਆਇਆ।
ਮਾਨ ਸਾਹਿਬ, ਲਾਸਟ ਕੁਐਸਚਨ ਜੀ, ਜਿਵੇਂ ਗਰਾਊਂਡ ਜ਼ੀਰੋ ਤੇ ਆ ਕੇ ਤੁਸੀਂ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਹੋ, ਲੱਗਦਾ ਹੈ ਕਿ ਜਿਹੜੀਆਂ ਖੁਦਕੁਸ਼ੀਆਂ ਕਿਸਾਨਾਂ ਕਰ ਰਹੇ ਨੇ ਜਦੋਂ ਬੇਮੌਸਮੀ ਮੀਂਹ ਪੈਂਦਾ, ਇਹ ਚੀਜ਼ਾਂ ਰੁਕਣਗੀਆਂ? ਜਿਵੇਂ ਮੁਆਵਜ਼ੇ 'ਚ ਵੀ 25% ਵਾਧਾ ਕੀਤਾ ਸਰ, 15,000 ਰੁਪਇਆ ਪਰ ਕਿੱਲੇ ਦੇਣ ਦੀ ਗੱਲ ਕੀਤੀ ਆ, ਲੱਗਦਾ ਹੈ ਕਿ ਖੁਦਕੁਸ਼ੀਆਂ ਰੁਕਣਗੀਆਂ ਪੰਜਾਬ 'ਚ?
ਨਹੀਂ, ਦੇਖੋ, ਖੁਦਕੁਸ਼ੀ ਨਾਲ ਕੋਈ ਹੱਲ ਨਹੀਂ ਹੁੰਦਾ, ਨਾ ਤਾਂ ਕੋਈ ਕਰਜ਼ਾ ਲਹਿੰਦਾ, ਨਾ ਹੀ ਕੋਈ ਇਹ ਫਸਲ ਦੁਬਾਰੇ ਠੀਕ ਹੋ ਜਾਊਗੀ। ਮੈਂ ਕਹਿੰਦਾ ਪੰਜਾਬ ਦਾ ਕਿਸਾਨ ਮਿਹਨਤੀ ਕਿਸਾਨ ਹੈ, ਉਹ ਮਿੱਟੀ ਦੇ ਵਿੱਚੋਂ ਸੋਨਾ ਗਾ ਲੈਂਦਾ। ਸੋ ਇਸ ਤਰ੍ਹਾਂ ਦਿਲ ਛੋਟਾ ਨਾ ਕਰੇ, ਅਸੀਂ ਸਰਕਾਰ ਜਿਹੜੀ ਉਹਦੇ ਨਾਲ ਖੜੂਗੀ। ਕੱਲਾ ਮੁਆਵਜ਼ਾ ਨਹੀਂ, ਅਸੀਂ ਉਹਦੇ ਧੀਆਂ ਪੁੱਤਾਂ ਨੂੰ ਪੜ੍ਹਾ ਕੇ ਨੌਕਰੀਆਂ 'ਤੇ ਲਾਉਣਾ ਚਾਹੁੰਦੇ ਹਾਂ। ਜੇ ਨੌਕਰੀਆਂ 'ਤੇ ਲੱਗ ਗਏ ਉੱਚ ਉੱਚ ਪੱਧਰੀਆਂ 'ਤੇ, ਤਾਂ ਉਹ ਇਕੱਲੀਆਂ ਫਸਲਾਂ 'ਤੇ ਡਿਪੈਂਡੈਂਟ ਨਹੀਂ ਰਹਿਣਗੇ। ਜਿਹੜਾ ਲਾਹੇਵੰਦ ਧੰਦਾ ਖੇਤੀ ਬਣ ਜੇ ਅਤੇ ਨਾਲ ਨਾਲ ਜਵਾਕਾਂ ਨੂੰ ਉਹਨਾਂ ਦੇ ਨੌਕਰੀ ਮਿਲ ਜੇ, ਫਿਰ ਜੇ ਕੋਈ ਬੇਮੌਸਮੀ ਬਰਸਾਤ ਵੀ ਹੁੰਦੀ ਹੈ ਤਾਂ ਕਿਸੇ ਹੋਰ ਪਾਸਿਓਂ ਇਨਕਮ ਆਉਂਦੀ ਹੈ, ਤਾਂ ਕਿਸਾਨ ਜਿਹੜਾ ਉਹ ਕਦੇ ਸੋਚੂਗਾ ਨਹੀਂ, ਉਹ ਵੀ ਦਮਾਮੇ ਮਾਰਦਾ ਮੇਲੇ ਜਾਊਗਾ। ਸੋ ਮੈਂ ਤਾਂ ਇਹੀ ਕਹਿਣਾ ਕਿ ਜਿਹੜਾ ਸਾਡਾ ਕਿਸਾਨ ਹੈ, ਅੰਨਦਾਤਾ, ਜਿਹੜਾ ਅੰਨਦਾਤਾ ਹੀ ਜੇ ਭੁੱਖਾ ਮਾਰਤਾ ਤਾਂ ਫਿਰ ਸਾਡੇ ਸਰਕਾਰਾਂ ਜਿਹੜੀਆਂ ਨੇ ਉਹ ਉਹਨਾਂ ਦੀ ਕਿਤੇ ਨਾ ਕਿਤੇ ਕਮੀ ਹੈ ਇਹਦਾ ਮਤਲਬ ਫਿਰ। ਸੋ ਅਸੀਂ ਅੰਨਦਾਤੇ ਨੂੰ ਕਦੇ ਵੀ ਭੁੱਖਾ ਨਹੀਂ ਸੌਣ ਦੇਵਾਂਗੇ ਅਤੇ ਸਾਰੇ ਮੁਲਕ ਨੂੰ ਢਿੱਡ ਭਰਨ ਵਾਲਾ, ਸਾਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਜਿਹੜਾ ਉਹ ਆਪ ਖੁਸ਼ਹਾਲ ਰਹਿਣਾ ਚਾਹੀਦਾ।
ਮੈਂ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੀ ਹਾਂ ਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਗਰਾਊਂਡ ਤੇ ਆ ਕੇ ਜਿਹੜੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਖਰਾਬ ਹੋਈਆਂ ਕੁਦਰਤੀ ਜਿਹੜੀ ਆਫਤ ਆਈ ਹੈ ਉਸ ਦੇ ਕਾਰਨ। ਸੋ ਨਹੀਂ ਤਾਂ ਅਸੀਂ ਦੇਖਦੇ ਹੁੰਦੇ ਸੀਗੇ ਟੀਵੀ ਦੇ ਵਿੱਚ ਕਿ ਹੈਲੀਕਾਪਟਰਸ ਦੇ ਉੱਪਰੋਂ ਹੀ ਜਿਹੜਾ ਹੈਗਾ ਜਾਇਜ਼ਾ ਲੈ ਕੇ ਮੁੱਖ ਮੰਤਰੀ ਚਲੇ ਜਾਂਦੇ ਹੁੰਦੇ ਸੀ।
ਪਹਿਲੀ ਵਾਰ ਹੋਇਆ ਹੈ ਪੰਜਾਬ ਦੇ ਵਿੱਚ ਕਿ ਮੁੱਖ ਮੰਤਰੀ ਕਿਸਾਨਾਂ ਦਾ ਦਰਦ ਸਮਝਦੇ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਉਮੀਦਾਂ ਨਾਲ ਲੋਕਾਂ ਨੇ ਬਣਾਈ ਹੈ, ਉਹਦੇ 'ਤੇ ਪੂਰੀ ਖਰੀ ਉਤਰ ਰਹੀ ਹੈ। ਮੁੱਖ ਮੰਤਰੀ ਸਾਹਿਬ ਵੱਲੋਂ ਆਸ਼ਵਾਸਨ ਦਿਲਵਾਇਆ ਗਿਆ ਕਿ ਇੱਕ ਹਫ਼ਤੇ ਵਿੱਚ ਜਿਹੜੀ ਹੈਗੀ ਹੈ ਗਿਰਦਾਵਰੀ ਕਰਵਾ ਕੇ ਕਿਸਾਨਾਂ ਦੀਆਂ ਫਸਲਾਂ ਦਾ ਜਿੰਨਾ ਵੀ ਨੁਕਸਾਨ ਹੋਇਆ, ਚਾਹੇ ਕਿਸੇ ਨੇ ਠੇਕੇ 'ਤੇ ਲਿੱਤੀ ਹੋਈ ਸੀਗੀ, ਚਾਹੇ ਕਿਸੇ ਦੀ ਆਪਣੀ ਫਸਲ ਸੀਗੀ, ਚਾਹੇ ਉੱਥੇ ਕੋਈ ਲੇਬਰ ਕਰਦਾ ਸੀ, ਸਭ ਦੀ ਜਿਹੜੀ ਹੈਗੀ ਆ ਭਰਪਾਈ ਕੀਤੀ ਜਾਊਗੀ। ਇੱਕ ਹਫ਼ਤੇ ਦੇ ਵਿੱਚ ਜਿਹੜਾ ਹੈਗਾ ਡੀਸੀ ਸਾਹਿਬਾਨਾਂ ਨੂੰ ਜਿਹੜੀਆਂ ਹਿਦਾਇਤਾਂ ਦਿੱਤੀਆਂ ਗਈਆਂ ਤੇ 10 ਦਿਨਾਂ ਦੇ ਵਿੱਚ ਵਿੱਚ ਜਿਹੜੇ ਹੈਗੇ ਆ ਸਰਕਾਰ ਫੰਡ ਰਿਲੀਜ਼ ਕਰਕੇ ਕਿਸਾਨਾਂ ਤੱਕ ਪਹੁੰਚਾ ਦੇਵੇਗੀ।
ਮੈਮ, ਜਿੱਦਾਂ ਮਜ਼ਦੂਰਾਂ ਦੀ ਗੱਲ ਆ ਰਹੀ ਸੀਗੀ, ਜਿਸ ਤਰੀਕੇ ਨਾਲ ਜਿਹੜਾ ਮਜ਼ਦੂਰ ਕਟਾਈ ਕਰਦੇ ਸੀ ਜਾਂ ਹੁਣ ਫਸਲਾਂ ਨੂੰ ਕਰਨਗੇ, ਉਹਨਾਂ ਬਾਰੇ ਕੁਛ ਕੀਤਾ?
ਹਾਂਜੀ, ਬਿਲਕੁਲ, ਜਿਹੜੀ ਮਜ਼ਦੂਰਾਂ ਦੀਆਂ ਜਿਹੜੀ ਹੈਗੀ ਆ ਉਹਨਾਂ ਦੀ ਵੀ ਹੈਲਪ ਕੀਤੀ ਜਾਏਗੀ। ਈਵਨ ਜਿਨ੍ਹਾਂ ਦੇ ਭਾਰੀ ਬਰਸਾਤ ਹੋਣ ਦੇ ਕਰਕੇ, ਗੜੇ ਪੈਣ ਕਰਕੇ ਕੱਚੇ ਘਰ ਢਹਿ ਗਏ ਆ, ਉਹਨਾਂ ਨੂੰ ਵੀ ਮੁੱਖ ਮੰਤਰੀ ਸਾਹਿਬ ਅਨਾਉਂਸ ਕਰਕੇ ਗਏ ਆ ਕਿ 95,000 ਦੀ ਜਿਹੜੀ ਹੈਗੀ ਆ ਰਾਸ਼ੀ ਉਹਨਾਂ ਨੂੰ ਵੀ ਦਿੱਤੀ ਜਾਏਗੀ ਤੇ ਜਦੋਂ ਤੱਕ ਉਹਨਾਂ ਦੇ ਘਰ ਨਹੀਂ ਬਣ ਗਏ, ਉਹਨਾਂ ਦਾ ਵੀ ਜਿਹੜਾ ਹੈਗਾ ਇੱਕ ਉਹਨਾਂ ਦੇ ਲਈ ਅਰੇਂਜਮੈਂਟਸ ਕੀਤੇ ਜਾਣਗੇ ਉਹਨਾਂ ਦੇ ਰੁਕਣ ਦੇ ਲਈ, ਰਹਿਣ ਦੇ ਲਈ। ਔਰ 25% ਜਿਹੜਾ ਹੈਗਾ ਵਾਧਾ ਕੀਤਾ ਗਿਆ। ਪਹਿਲਾਂ 12,000 ਰੁਪਇਆ ਜਿਹੜਾ ਦਿੱਤਾ ਜਾਂਦਾ ਸੀ, ਹੁਣ ਮੁੱਖ ਮੰਤਰੀ ਸਾਹਿਬ ਵੱਲੋਂ 15,000 ਰੁਪਏ ਦੀ ਰਾਸ਼ੀ ਜਿਹੜੀ ਹੈਗੀ ਹੈ, 75 ਤੋਂ 100% ਜਿਨ੍ਹਾਂ ਦੀ ਫਸਲ ਖਰਾਬ ਹੋਈ ਹੈ ਉਹਨਾਂ ਨੂੰ 15,000 ਰੁਪਇਆ ਤੇ ਜਿਨ੍ਹਾਂ ਦੀ 35 ਤੋਂ 75% ਹੋਈ ਹੈ ਉਹਨਾਂ ਨੂੰ 6750 ਰੁਪਏ ਜਿਹੜੇ ਹੈਗੇ ਆ ਮੁਆਵਜ਼ੇ ਦੇ ਤੌਰ 'ਤੇ ਪਰ ਏਕੜ ਦਿੱਤੇ ਜਾਣਗੇ।